ਦੋਸਤੋ, ਹੋਰ ਸਭ ਠੀਕ ਠਾਕ ਹੋ? ਮੈਂ ਅੱਜ ਇੱਕ ਛੋਟੀ ਜਿਹੀ ਬੇਨਤੀ ਸਿਰਫ ਕਰਨੀ ਆ ਬੱਚਿਆਂ ਨੂੰ, ਜਿਹੜੇ ਬੱਚੇ ਇਸ ਟਾਈਮ ਪੇਪਰ ਦੇ ਰਹੇ ਹਨ ਜਾਂ ਪੇਪਰ ਦੇ ਦੌਰ 'ਚੋਂ ਗੁਜ਼ਰੇ ਹਨ ਜਾਂ ਕੁਝ ਦੇ ਪੇਪਰ ਹੋ ਗਏ, ਕੁਝ ਦੇ ਪੇਪਰ ਅਪ੍ਰੈਲ 'ਚ ਵੀ ਹੋਣੇ ਨੇ, ਮਈ 'ਚ ਵੀ ਹੋਣੇ ਨੇ, ਹੈ ਨਾ, ਤੁਹਾਡੇ ਜਿਹੜੇ ਨਤੀਜੇ ਬਾਅਦ 'ਚ ਆਉਣੇ ਨੇ। ਮੈਂ ਉਹਨਾਂ ਸਾਰੇ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਪਲੀਜ਼ ਆਪਣੀਆਂ ਕਿਤਾਬਾਂ ਨਾ ਰੱਦੀ 'ਚ ਵੇਚਿਓ, ਕਿਉਂਕਿ ਇਹਨਾਂ ਕਿਤਾਬਾਂ ਦੇ ਵਿੱਚੋਂ ਹੀ ਤੁਸੀਂ ਵੱਡੇ ਵੱਡੇ ਅਫਸਰ ਬਣਨਾ ਹੈ। ਕਿਸੇ ਨੇ ਜੱਜ ਬਣਨਾ, ਕਿਸੇ ਨੇ ਵਕੀਲ ਬਣਨਾ, ਕਿਸੇ ਨੇ I S, ਕਿਸੇ ਨੇ ਆਈ ਪੀ ਐਸ, ਕਿਸੇ ਨੇ ਪੀ ਸੀ ਐਸ, ਕਿਉਂਕਿ ਇਹਨਾਂ ਕਿਤਾਬਾਂ ਦੇ ਵਿੱਚੋਂ ਹੀ ਆਪਾਂ ਨਿਕਲਣਾ, ਸਾਰੇ ਇੱਥੇ ਨਿਕਲਣਾ, ਕਿਉਂਕਿ ਪੜ੍ਹਾਈ ਬਿਨਾਂ ਜਿਹੜਾ ਮਨੁੱਖ ਬਹੁਤ ਅਧੂਰਾ ਹੈ। ਬੇਨਤੀ ਇਹ ਹੈ ਕਿ ਜਦੋਂ ਤੁਸੀਂ ਹੁਣ ਅੱਗੇ ਕਲਾਸਾਂ 'ਚ ਹੋ ਜਾਓਗੇ, ਤੁਸੀਂ ਜਿਹੜੇ ਆਪਣੇ ਬੁੱਕਸ ਨੇ ਉਹ ਪਿਛਲੇ ਬੱਚਿਆਂ ਨੂੰ ਦੇ ਦਿਓ ਜਿਹੜੇ ਤੁਹਾਡੀਆਂ ਕਲਾਸਾਂ 'ਚ ਆਉਣਗੇ, ਕਿਉਂਕਿ ਕਿਸੇ ਬੰਦੇ ਕੋਲੇ ਕੋਈ ਖਰਚਾ ਕਰਨ ਦਾ ਸਾਧਨ ਨਹੀਂ ਹੁੰਦਾ, ਕਿਸੇ ਕੋਲੇ ਘਰੇ ਕਮਾਈ ਦਾ ਸਾਧਨ ਨਹੀਂ, ਕਿਸੇ ਬੱਚੇ ਨੂੰ ਪੜ੍ਹਨ ਦਾ ਸ਼ੌਂਕ ਹੁੰਦਾ, ਉਹ ਨਵੀਆਂ ਬੁੱਕਸ ਨਹੀਂ ਲੈ ਸਕਦਾ। ਪਰ ਸਰਕਾਰ ਵੱਲੋਂ ਵੀ ਬਹੁਤ ਸਰਕਾਰੀ ਸਹੂਲਤਾਂ ਸਕੂਲਾਂ 'ਚ ਮਿਲ ਰਹੀਆਂ ਨੇ, ਕਈ ਵਾਰ ਉਹ ਆਉਣ ਦੇ ਵਿੱਚ ਲੇਟ ਹੋ ਜਾਂਦੀਆਂ ਹਨ। ਉਹਨਾਂ ਟਾਈਮ ਬੱਚਾ ਉਹ ਕਿਤਾਬਾਂ ਜਿਹੜੀਆਂ ਪ੍ਰੋਵਾਈਡ ਕਰ ਲੂਗਾ, ਉਹਨਾਂ ਨਾਲ ਪੜ੍ਹ ਲੂਗਾ, ਤਾਂ ਜੋ ਕਿ ਉਹਨੂੰ ਚਾਨਣਾ ਮਿਲ ਸਕੇ। ਕਿਉਂਕਿ ਕਿਸੇ ਵੀ ਕੰਮ ਨੂੰ ਕਈ ਵਾਰ ਕੋਈ ਦੇਰ ਹੋ ਜਾਂਦੀ ਹੈ, ਅਸੀਂ ਨਹੀਂ ਚਾਹੁੰਦੇ ਕਿ ਤੁਹਾਡੀ ਉਹ ਦੇਰੀ ਕੋਈ ਤੁਹਾਡਾ ਮਿਹਨਤ ਦਾ ਨੁਕਸਾਨ ਬਣੇ। ਇਸ ਲਈ ਮੈਂ ਹੱਥ ਬੰਨ੍ਹ ਕੇ ਤੁਹਾਨੂੰ ਸਾਰੇ ਬੱਚਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੀਆਂ ਬੁੱਕਸ ਸਾਂਭ ਕੇ ਰੱਖਿਓ, ਰੱਦੀ 'ਚ ਨਾ ਵੇਚਿਓ, ਕਿਉਂਕਿ ਰੱਦੀ ਸਿਰਫ ਤੁਹਾਨੂੰ ਪੰਜ, ਦਸ, ਵੀਹ ਰੁਪਈਆਂ ਦਾ ਬੱਚਿਆਂ ਨੂੰ ਲਾਲਚ ਹੁੰਦਾ ਵੀ ਕੁਛ ਖਾ ਲਾਂਗੇ, ਹੈ ਨਾ। ਪਰ ਕਈ ਵਾਰ ਕੋਈ ਬੱਚਾ ਨਹੀਂ ਲੈ ਸਕਦਾ, ਉਹ ਵਿਚਾਰਾ ਘਰੋਂ ਗਰੀਬ ਹੁੰਦਾ, ਅਤੇ ਤੁਸੀਂ ਸਾਂਭ ਕੇ ਰੱਖਿਓ ਅਤੇ ਤਾਂ ਜੋ ਕਿ ਆਉਣ ਵਾਲੇ ਟਾਈਮ 'ਚ ਉਹਨਾਂ ਦੇ ਵੀ ਕੰਮ ਆ ਸਕੇ। ਇਹ ਕਿਤਾਬਾਂ ਜਿਹੜਾ ਵਿੱਦਿਆ ਮਨੁੱਖ ਦਾ ਜਿਹੜਾ ਤੀਜਾ ਨੇਤਰ ਹੈ। ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਸੀਂ ਆਪਣੀਆਂ ਬੁੱਕਸ ਜ਼ਰੂਰ ਸਾਂਭ ਕੇ ਰੱਖਿਓ। ਜੇਕਰ ਕੋਈ ਨਹੀਂ ਕਿਸੇ ਨੂੰ ਆਉਂਦਾ ਵੀ ਯਾਰ ਮੇਰੀ ਤਾਂ ਉਹਦੇ ਨਾਲ ਬਣਦੀ ਨਹੀਂ, ਮੈਂ ਉਹਨੂੰ ਨਹੀਂ ਦੇ ਸਕਦਾ, ਤਾਂ ਤੁਸੀਂ ਆਪਣੇ ਬੁੱਕਸ ਪੈਕ ਕਰੋ। ਮੈਂ ਆਪਣੇ ਪਿੰਡ ਦੇ ਬੱਚਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਮੇਰੇ ਘਰੇ ਰੱਖ ਜਿਓ, ਅਸੀਂ ਬੁੱਕਸ ਉਹਨਾਂ ਨੂੰ ਅੱਗੇ ਆਪ ਪ੍ਰੋਵਾਈਡ ਕਰਾਵਾਂਗੇ। ਮੇਰੀ ਇਹ ਬੇਨਤੀ ਬੱਚਿਆਂ ਨੂੰ ਜ਼ਰੂਰ ਹੈ ਕਿ ਤੁਸੀਂ ਮੇਰੀ ਬੇਨਤੀ ਕਬੂਲ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।